ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਰਾਜਵਿੰਦਰ ਰਾਏ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਬਣਾਉਣ ਲੱਗੇ ਹਾਂ ਆਪਾਂ ਚਣਿਆਂ ਦੀ ਦਾਲ। ਤੇ ਇੱਧਰ ਆਪਾਂ ਜਿਹੜਾ ਵਾ ਤੜਕੇ ਵਾਸਤੇ ਲੈ ਲਏ ਦੋ ਪਿਆਜ਼, ਟਮਾਟਰ, ਹਰੀਆਂ ਮਿਰਚਾਂ ਤੇ ਇੱਧਰ ਆਪਾਂ ਭਿਉਂ ਲਿਆ ਲਸਣ। ਤੇ ਹੁਣ ਕੱਟਦੇ ਹਾਂ ਆਪਾਂ ਤੜਕਾ। ਤੇ ਇੱਧਰ ਪਤੀਲੇ 'ਚ ਪਾ ਲਿਆ ਆਪਾਂ ਪਾਣੀ,
ਨਾਲ ਤੇਲ ਤੇਲ ਥੋੜ੍ਹਾ।
ਥੋੜ੍ਹਾ ਜਿਹਾ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ,
ਦਾਲ ਉਬਲੀ ਨੂੰ।
ਜਿਹਦਾ ਕਰਕੇ ਕਿ ਦਾਲ ਉਬਲੇ ਨਾ। ਤੇ ਹੁਣ ਇਹਨੂੰ ਆਪਾਂ ਦਿੰਦੇ ਪਾਣੀ। ਹੁਣ ਇਹਨੂੰ ਹਾਲ ਦੀ ਘੜੀ ਆਪਾਂ ਰਿੱਝਣ ਲਈ ਰੱਖ ਦਿੰਦੇ ਹਾਂ, ਫਿਰ ਆਪਾਂ ਜਦੋਂ ਇਹਦੀ ਦਾਲ ਪਾਉਂਦੇ ਫਿਰ ਵੀਡੀਓ ਵਿਖਾਉਂਦੇ ਆਪਾਂ ਤੁਹਾਨੂੰ।
ਲਓ ਜੀ, ਆ ਪਾਣੀ ਆਪਣੇ ਪਿਆ ਰਿੱਝਣ। ਇਹਦੇ ਵਿੱਚ ਪਾਈਏ ਆਪਾਂ ਦਾਲ। ਹੁਣ ਆਪਾਂ ਇਹ 'ਚ ਪਾਈਏ ਲੂਣ, ਇੱਕ ਚਮਚਾ ਲੂਣ, ਹਲਦੀ। ਆਹ ਤੜਕੇ ਦਾ ਸਮਾਨ: ਪਿਆਜ਼, ਲਸਣ, ਟਮਾਟਰ, ਹਰੀ ਮਿਰਚ। ਹਰੀ ਮਿਰਚ ਜਿਹੜੀ ਆ ਉਹ ਆਪਾਂ ਦਾਲ ਰਿੱਝਦੀ ਦੇ ਵਿੱਚ ਨਾਲ ਹੀ ਪਾ ਦੇਣੀ। ਲਓ ਜੀ, ਦਾਲ ਨੂੰ ਉਬਾਲਾ ਆਉਣ ਡਿਆ ਪਿਆ। ਹੁਣ ਬਣਦੀ ਆ ਦਾਲ ਤੇ ਨਾਲ ਜਦੋਂ ਤੜਕਾ ਲਾਉਂਦੇ ਫਿਰ ਮਿਲਦੇ ਹਾਂ ਆਪਾਂ।
ਲਓ ਜੀ, ਆ ਨਾਲ ਆਪਾਂ ਬਣਾਏ ਦਾਲ ਦੇ ਫਿੱਕੇ ਚੌਲ। ਇਹ 'ਚ ਆਪਾਂ ਥੋੜਾ ਕੁ ਪਾਵਾਂਗੇ ਰਿਫਾਇੰਡ, ਥੋੜਾ ਜਿਹਾ ਪਾਵਾਂਗੇ ਲੂਣ। ਹੁਣ ਆਪਾਂ ਇਹ 'ਚ ਨਿਚੋੜਾਂਗੇ ਨਿੰਬੂ। ਨਿੰਬੂ ਤਾਂ ਨਿਚੋੜਾਂਗੇ ਕਿ ਚੌਲ ਜਿਹੜੇ ਆ ਇਹ ਇਕੱਲੇ ਇਕੱਲੇ ਬਣਨ, ਨਾਲੇ ਚੌਲ ਨਿੰਬੂਆਂ ਦੇ ਨਾਲ ਚੌਲ ਜਿਹੜੇ ਚਿੱਟੇ ਰਹਿੰਦੇ, ਚੌਲ ਰੰਗ ਨਹੀਂ ਬਦਲਦੇ। ਹੁਣ ਇਹਨਾਂ ਨੂੰ ਆਪਾਂ ਚੌਲਾਂ ਨੂੰ ਉਬਾਲਾ ਆਉਣ ਦੇਵਾਂਗੇ, ਫਿਰ ਇਹਨਾਂ ਦੀ ਪੇਸ਼ ਲਾ ਕੇ ਆਪਾਂ ਤੁਹਾਨੂੰ ਵਿਖਾਉਂਦੇ ਹਾਂ। ਆਹ ਵੇਖੋ, ਆਹ ਦਾਲ ਬਣ ਰਿੱਝਣ ਡਈ ਹੈ।
ਲਓ ਜੀ, ਆਪਾਂ ਤਾ ਲਿਆ ਤੰਦੂਰ। ਆਪਾਂ ਅੱਜ ਲਾਉਣ ਲੱਗੇ ਆ ਦਾਲ ਦੇ ਨਾਲ ਪ੍ਰਸ਼ਾਦੇ ਤੰਦੂਰੀ। ਚਲੋ ਜਦੋਂ ਲਾਉਣੇ ਫਿਰ ਤੁਹਾਨੂੰ ਮਿਲਦੇ ਆ। ਲਓ ਜੀ, ਪ੍ਰਸ਼ਾਦੇ ਲਾਉਣੇ ਸ਼ੁਰੂ ਕਰਤੇ ਮੰਮੀ ਜੀ ਨੇ। ਅੱਜ ਅਸੀਂ ਥੋੜ੍ਹੇ ਜਿਹੇ ਪ੍ਰਸ਼ਾਦੇ ਲਾਉਣੇ ਆ, ਕਿਉਂਕਿ ਅਸੀਂ ਬਣਾਈ ਅੱਜ ਦਾਲ ਤੇ ਦਾਲ ਦੇ ਨਾਲ ਫਿੱਕੇ ਚੌਲ।
ਥੋੜ੍ਹੇ ਜਿਹੇ ਕੋਲ ਲਾਉਣੇ, ਫਿਰ ਵੀ ਦਸ ਬਾਰਾਂ ਤੇ ਲਾਵਾਂਗੇ।
ਥੋੜ੍ਹੇ ਹੀ ਆ ਹਜੇ, ਅੱਗ ਜ਼ਿਆਦਾ ਹੈ ਨਾ ਤੰਦੂਰ।
ਕੋਈ ਨਹੀਂ, ਚਲੋ ਚੰਗਾ ਤੇ ਸੌਂ ਜਾਣੀ ਹੈ।
ਉਹਨਾਂ ਚਲੋ।
ਚੱਲ
ਹੂੰ
ਥ ਪਾਉਣਾ ਨਹੀਂ ਦੂਜਾ ਹੈਗਾ ਆ ਕੇ ਕੰਡਾ ਹੀ ਤੇ ਜਾਂ ਥੱਲੇ ਉਹ ਕੱਢ ਲਾ, ਉਹ ਛੋਟਾ।
ਇੱਕ ਪੌਣਾ ਥੱਲੇ ਰਹਿ ਗਿਆ ਨਾ ਅੱਜ। ਤੁਸੀਂ ਪਾ ਕੇ ਰੱਖ ਕੇ ਆਏ ਸਮਾਨ ਇਹਦੇ ਵਿੱਚ ਸਾਰਾ। ਇਹਨੂੰ ਖੋਲਿਓ ਡੱਬੀ ਨੂੰ।
ਲਓ ਜੀ, ਜਿਹੜੀ ਆਪਾਂ ਦਾਲ ਬਣਾਈ ਸੀ, ਆ ਵੇਖੋ ਬਣ ਕੇ ਤਿਆਰ ਹੈ। ਨਾਲ ਫਿੱਕੇ ਚੌਲ, ਹਰੀ ਮਿਰਚ, ਪਿਆਜ਼ ਤੇ ਨਾਲ ਪ੍ਰਸ਼ਾਦੇ ਤੰਦੂਰੀ। ਆ ਵੇਖੋ। ਲਓ ਜੀ, ਤੁਸੀਂ ਵੀ ਛਕੋ, ਆਓ ਛਕੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਜੇ ਤੁਹਾਨੂੰ ਚੰਗਾ ਚੈਨਲ ਚੰਗਾ ਲੱਗਾ ਤੇ ਵੱਧ ਤੋਂ ਵੱਧ ਸਪੋਰਟ ਕਰੋ। ਚੰਗਾ ਜੀ, ਫਿਰ ਮਿਲਾਂਗੇ ਅਗਲੀ ਵੀਡੀਓ 'ਚ।